ਅੰਦਰਲੀ ਜੇਲ੍ਹ ਜਾਣਾ ਪੈਣਾ। ਇਹ ਕਹਿੰਦੇ ਡਰਾਉਣਾ ਕਿਸਾਨਾਂ ਨੂੰ। ਡਰਾਉਣਾ ਨਹੀਂ ਭਰਾਵੋ, ਗਰੀਬੀਨ ਟਰੂਨ ਦੇ ਫੈਸਲੇ ਛੱਡਤੇ। ਐਤਕੀ ਗੱਠਾਂ ਵਾਲੀਆਂ ਮਸ਼ੀਨਾਂ ਨਹੀਂ ਜਾਣੀਆਂ ਪਿੰਡਾਂ 'ਚ, ਭੁੱਲ ਜਾਓ ਵੀ ਅਸੀਂ ਉਹ ਲੈ ਜਾਂਗੇ। ਉਹ ਜਿਹੜੀ ਸਰਕਾਰ ਨੂੰ ਜਦੋਂ ਤੁਸੀਂ ਕਣਕ ਬੀਜ ਨਾ ਸਕੇ, ਖੇਤਾਂ 'ਚ ਪਰਾਲੀ ਖੜੀ ਹੋਵੇ, ਤੁਸੀਂ ਅੱਗ ਨੂੰ ਭੱਜੋਗੇ ਤੇ ਜੁਰਮਾਨਾ ਕਰਨਗੇ, ਇਹਨਾਂ ਨੂੰ ਪੈਸੇ ਮਿਲਣੇ, ਕਿਉਂ ਚੁਕਾਉਣਗੇ ਇਹ ਬੇਲਰ ਵਾਲਿਆਂ ਨੂੰ? ਆਪਾਂ ਨੂੰ ਗੁਨਾਹਗਾਰ ਐਲਾਨਿਆ ਹੋਇਆ ਲੋਕਾਂ ਨੇ ਕਿ ਇੱਕ ਕਿੱਲੇ ਦੇ ਵਿੱਚੋਂ ਜਿਹੜੀ ਆਮਦਨ ਹੋਣੀ ਆ ਤੁਹਾਡੀ, ਉਹ ਦਸ ਵੀਹ ਹਜ਼ਾਰ ਤੋਂ ਵੱਧ ਨਹੀਂ ਹੋਣੀ, ਕਿਉਂਕਿ ਪੰਜਾਹ ਸੱਠ ਹਜ਼ਾਰ ਤਾਂ ਠੇਕਾ ਭਰਿਆ ਹੋਣਾ ਤੇ ਜੁਰਮਾਨਾ ਹੋਣਾ ਪੰਜਾਹ ਹਜ਼ਾਰ। ਫਿਰ ਜਿਹੜਾ ਝੋਨਾ ਬੀਜਿਆ ਲਾਇਆ, ਉਹ ਇਹਨਾਂ ਨੂੰ ਜੁਰਮਾਨਾ ਭਰਨ ਵਾਸਤੇ, ਜੇਲ੍ਹ 'ਚ ਜਾਣ ਵਾਸਤੇ ਬੀਜਿਆ। ਜੇ ਇਹਨਾਂ ਮੁਲਾਜ਼ਮਾਂ ਦੀਆਂ ਦੋ ਦੋ ਲੱਖ ਤਨਖਾਹਾਂ ਨੇ, ਕਦੇ ਬਿੱਲ ਆ ਜੇ ਆ, ਜਿਵੇਂ ਹੁਣ ਹੜ੍ਹ ਪੀੜਤਾਂ ਦਾ ਨੁਕਸਾਨ ਹੋਇਆ, ਇਹਨਾਂ ਦੀਆਂ ਦੋ ਦੋ ਮਹੀਨਿਆਂ ਦੀਆਂ ਤਨਖਾਹਾਂ ਕੱਟ ਲਈਏ ਬਈ ਤੈਨੂੰ ਦਸ ਹਜ਼ਾਰ ਹੀ ਮਿਲਣਾ, ਜੇ ਨਾ ਦਿੱਤਾ ਤਾਂ ਜੁਰਮਾਨਾ ਦੇਵਾਂਗੇ, ਜੇ ਜੁਰਮਾਨਾ ਨਾ ਦਿੱਤਾ ਜੇਲ੍ਹ ਲਿਜਾਵਾਂਗੇ। ਆ ਸਾਰੇ ਮੁਲਾਜ਼ਮ ਧਰਨੇ ਤੇ ਬੈਠੇ ਹੁੰਦੇ ਬਈ ਨਾ ਸਾਡੀ ਤਨਖਾਹ ਕੱਟ ਲਈ, ਨਾ ਸਾਨੂੰ ਜੇਲ੍ਹ ਲੈ ਕੇ ਜਾਓਗੇ, ਤੇ ਅਸੀਂ ਆਰਾਮ ਨਾਲ ਬੈਠੇ। ਭਰਾਵੋ, ਤੁਹਾਨੂੰ ਜੇਲ੍ਹਾਂ ਚ ਜਾਣਾ, ਇਹਨਾਂ ਨੇ ਜੇਲ੍ਹਾਂ ਚ ਜਾਣਾ, ਫਿਰ ਸਾਨੂੰ ਫੋਨ ਕਰੋਗੇ ਬਈ ਸਾਡੇ ਪਿੰਡ ਫਲਾਨਾ ਕਿਸਾਨ ਗਿਆ। ਕੁਛ ਨਹੀਂ ਹੋਣਾ, ਅੱਜ ਮੌਕਾ ਹੈ, ਚਲਾਓ ਲਗਾਤਾਰ ਧਰਨਾ ਹੈ। ਜਿਹੜੇ ਪਿੰਡ ਰਹਿ ਗਏ, ਸਾਰੇ ਬਲਾਕ ਕਮੇਟੀਆਂ ਗੱਡੀਆਂ ਚੱਕੋ, ਹੁਣ ਪਿੰਡਾਂ ਨੂੰ ਕਹੋ ਭਾਈ ਆ ਜਾਓ, ਅਸੀਂ ਤਾਂ ਮੋਰਚਾ ਲਾਤਾ। ਫੇਰ ਨਾ ਲਾਂਭਾ ਦਿਓ ਬਈ ਕਿਸਾਨ ਜਥੇਬੰਦੀ ਕਿੱਥੇ ਆ। ਅਸੀਂ ਕਿਸਾਨਾਂ ਦੀ ਨੁਮਾਇੰਦਗੀ ਕਰਦੇ ਆ। ਸੋਨੂੰ ਪਹਿਲਾਂ ਦੱਸਤਾ ਕਿ ਨਾ ਜੁਰਮਾਨਾ ਹੋਊਗਾ, ਨਾਲੇ ਜੇਲ੍ਹ ਜਾਣਾ ਪੈਣਾ, ਤੇ ਨਾਲੇ ਤੁਸੀਂ ਬਦਨਾਮੀ ਕੱਟੋਗੇ, ਤੇ ਬਦਨਾਮੀ ਖੱਟ ਕੇ ਫਿਰ ਜਾਣੇ ਕਿੱਧਰ ਨੂੰ ਹੁੰਨੇ ਆ, ਉਧਰ ਨੂੰ ਜਾਵਾਂਗੇ ਜਿੱਧਰ ਜਾਣਾ ਨਹੀਂ ਚਾਹੀਦਾ। ਤਾਂ ਇਸ ਹਾਲਾਤਾਂ ਤੋਂ ਬਚਣ ਲਈ ਆ ਰਾਤ ਇੱਥੇ ਤਾਂ ਲੋਕ ਘੇਰ ਰਹੇ ਨੇ ਉਹਨਾਂ ਲੋਕਾਂ ਨੂੰ। ਤਾਂ ਭਰਾਵੋ, ਤੁਸੀਂ ਤਕੜੇ ਹੋ ਕੇ ਜਿੰਨੇ ਕਿਸਾਨ ਹੋ, ਜਿੰਨੇ ਭੋਲੇ ਭਾਲੇ ਹੋ, ਜਿੰਨੇ ਆਏ ਬੈਠੇ ਹੋ ਇੱਥੇ, ਸੁਣ ਲੈਂਦੇ ਹੋ, ਠੀਕ ਵੀ ਕਹਿ ਦਿੰਦੇ ਹੋ, ਪਰ ਹਿੰਮਤ ਨਹੀਂ ਰੱਖਦੇ ਪਿੰਡਾਂ ਦੇ ਵਿੱਚ ਇਕੱਲਾ ਬੰਦਾ ਗੱਲ ਰੱਖਣ ਦੀ। ਜਿੰਨਾ ਚਿਰ ਤੁਸੀਂ ਗੱਲ ਦੀ ਹਿੰਮਤ ਨਹੀਂ ਰੱਖਦੇ, ਆਈ ਕੁਛ ਹੁੰਦੇ ਰਹੂਗਾ ਵੀ ਠੀਕ ਆ ਜੀ, ਗੱਲ ਤਾਂ ਤੁਹਾਡੀ ਠੀਕ ਆ, ਸਾਡਾ ਪਿੰਡ ਨਹੀਂ ਮੰਨਦਾ। ਸਾਡੇ ਇੱਕ ਪ੍ਰਧਾਨ ਨੇ ਰਾਤ ਕਿਹਾ ਸੀ ਗੱਲ, ਬਈ ਮੈਨੂੰ ਤਾਂ ਸਮਝ ਨਹੀਂ ਆਉਂਦੀ ਬਈ ਜਥੇਬੰਦੀ ਨੂੰ ਆਗੂ ਚਲਾਉਂਦੇ ਨੇ ਕਿ ਜਥੇਬੰਦੀ ਨੂੰ ਲੋਕ ਚਲਾਉਂਦੇ ਨੇ। ਇਹ ਗੱਲ ਸਮਝ ਗਏ ਹੋਵੋਗੇ ਨਾ। ਸਾਡਾ ਕਰਿਆ ਹੋਇਆ ਪ੍ਰੋਗਰਾਮ ਉਹਨੂੰ ਬਦਲ ਦੇਣਾ, ਬਈ ਸਾਡੇ ਤਾਂ ਨਹੀਂ ਮੰਨਦੇ, ਇਹਦਾ ਮਤਲਬ ਫਿਰ ਤੁਸੀਂ ਆਗੂ ਕਾਹਦੇ ਹੋ, ਜ਼ਿੰਮੇਵਾਰੀ ਕੀ ਦਿਓ ਜੋ ਲਾਗੂ ਨਹੀਂ ਕਰ ਰਿਹਾ। ਤਾਂ ਇਸ ਹਾਲਾਤ ਦੇ ਵਿੱਚੋਂ ਅੱਜ ਆ ਵੱਡੀ ਗਿਣਤੀ ਦੇ ਨਾਲ ਹੀ ਸਾਡੇ ਤਿੰਨ ਕੋਣੀ ਦੇ ਬੰਦੇ ਆਏ ਨੇ। ਜਦੋਂ ਇੱਕ ਮਸਲਾ ਸੁਲਝਦਾ ਨਹੀਂ, ਦੂਜੇ ਆ ਜਾਂਦੇ ਨੇ। ਆ ਸ਼੍ਰੋਮਣੀ ਕਮੇਟੀ ਦਾ ਗੁਰੂ ਘਰ ਉਹ ਪਿੰਡ ਦੇ ਵਿੱਚ ਦੋ ਨੇ। ਇੱਕ ਪਹਿਲਾਂ ਹੀ ਗੁਰੂ ਘਰ ਹੈ ਜਿਹੜਾ ਸ਼੍ਰੋਮਣੀ ਕਮੇਟੀ ਦੇ ਅਧੀਨ ਹੈ, ਉਹਦੇ ਨਾਲ ਵੀ ਜ਼ਮੀਨ ਹੈਗੀ। ਦੂਜਾ ਜਿਹੜਾ ਪ੍ਰਬੰਧਕ ਹੈ ਉਹ ਪਿੰਡ ਦੀ ਪੰਚਾਇਤ, ਪਿੰਡ ਦੇ ਲੋਕ ਉਹ ਚਲਾ ਰਹੇ ਨੇ। ਹੁਣ ਜੇ ਪ੍ਰਬੰਧ ਦੇਖਣੇ ਹੋਣ ਦੋਨੇ ਗੁਰੂ ਘਰਾਂ ਦੇ, ਜਿਹੜੇ ਤੇ ਜ਼ਮੀਨ ਵੀ ਹੈ, ਸ਼੍ਰੋਮਣੀ ਕਮੇਟੀ ਦੇ ਅਧੀਨ ਵੀ ਹੈ, ਉਹਦਾ ਪ੍ਰਬੰਧ ਨਾ ਮਾਤਰਾ, ਜਿਹਨੂੰ ਲੋਕ ਚਲਾ ਰਹੇ ਨੇ ਉਹਦਾ ਦਿਸਦਾ ਉੱਥੇ ਵੀ ਪੈਸੇ ਲਾਏ ਨੇ, ਉਹਦੀ ਸਾਂਭ ਸੰਭਾਲ ਦਿਸਦੀ ਹੈ। ਤੇ ਉਹ ਪਿੰਡ ਦੇ ਲੋਕਾਂ ਨੇ ਇੱਥੋਂ ਦੇ ਪ੍ਰਸ਼ਾਸਨ ਨੂੰ ਮਤਾ ਵੀ ਲੈ ਕੇ ਆਏ, ਲੋਕ ਮਿਲੇ ਵੀ ਤਾਂ ਚੁੱਪ ਨੇ। ਉਹਨਾਂ ਦੀ ਮੰਗ ਹੈ ਉਸ ਗੁਰੂ ਘਰ ਦੇ ਨਾਂ ਵੀ ਜ਼ਮੀਨ ਹੈ ਤੇ ਚਾਰ ਪਿੰਡਾਂ ਕੋਲੇ ਜ਼ਮੀਨ ਹੈ ਉਸ ਗੁਰੂ ਘਰ ਦੀ, ਤੇ ਉਸ ਪਿੰਡਾਂ ਦੇ ਲੋਕ ਉਸ ਜ਼ਮੀਨ ਨੂੰ ਦੇ ਕੇ ਪਿੰਡ ਤੇ ਲਾਉਂਦੇ ਨੇ। ਹੁਣ ਉਹ ਜ਼ਮੀਨ ਦੀ ਖਾਤਰ ਪਿੰਡ ਦੇ ਵਿੱਚੋਂ ਬਾਦਲ ਕਿਆਂ ਨੇ ਆਪਦੇ ਬੰਦੇ ਖੜੇ ਕਰਕੇ ਤਾਂ ਉਹ ਪਿੰਡ ਦੇ ਵਿੱਚ ਵਿਵਾਦ ਪਾ ਛੱਡਿਆ। ਅੱਸੀ ਸੱਤਰ ਪਰਸੈਂਟ ਲੋਕ ਕਹਿੰਦੇ ਵੀ ਪਿੰਡ ਵਾਲੀ ਕਮੇਟੀ ਚਾਹੀਦੀ ਆ ਤੇ ਬਾਹਰੋਂ ਆ ਕੇ ਕਹਿੰਦੇ ਵੀ ਬਾਦਲ ਕਿਆਂ ਦਾ ਕਬਜ਼ਾ ਚਾਹੀਦਾ। ਉਹ ਅੱਜ ਪੰਚਾਇਤ ਆਈ ਹੈ ਇੱਥੇ ਸਾਰੀ ਆਪਣੇ ਕੋਲ ਇੱਥੇ ਆਏ ਨੇ। ਅਸੀਂ ਕਿਹਾ ਵੀ ਤੁਹਾਡੇ ਇਸ ਮਸਲੇ ਨੂੰ ਕੱਲਾ ਪਿੰਡਾਂ ਤੱਕ ਸੀਮਿਤ ਨਾ ਹੋਵੇ, ਪੂਰੇ ਜ਼ਿਲ੍ਹੇ 'ਚ ਪਤਾ ਲੱਗੇ ਕਿ ਆਹ ਸਾਡਾ ਮਸਲਾ ਹੈ। ਤਾਂ ਗੁਰੂ ਘਰ ਨੂੰ ਪਿਆਰ ਕਰਨ ਵਾਲੇ, ਮਰਜ਼ਾਦਾ ਨੂੰ ਕਾਇਮ ਰੱਖਣ ਵਾਲੇ ਤੁਸੀਂ ਤੁਸੀਂ ਰੱਖ ਸਕਦੇ ਹੋ। ਭਰਾਵੋ, ਜਿਹੜੀ ਸੇਵਾ ਹੁੰਦੀ ਹੈ ਉਹ ਫ੍ਰੀ ਕੀਤੀ ਜਾ ਸਕਦੀ ਹੈ, ਜਿਹੜੇ ਮੁਲਾਜ਼ਮ ਹੈ ਉਹ ਨਹੀਂ ਕਰ ਸਕਦੇ। ਮੈਂ ਜ਼ਿਆਦਾ ਲੰਮਾ ਨਾ ਲੈ ਕੇ ਜਾਂਦਾ ਹੋਇਆ ਗੱਲ, ਅਖੀਰ ਦੇ ਵਿੱਚ ਜਿਹੜਾ ਪਰਾਲੀ ਵਾਲਾ ਮਸਲਾ ਹੈ।